ਅੱਜ ਕੱਲ੍ਹ ਦਾ ਡਾਕਟਰਾਂ ਜਿਹੜਾ ਤੂੰ ਮਰ ਜਾਏਗਾ ਜੇ ਖੁਰਾਕ ਖਾਦੀ ਤਾਂ ਜੀ। ਹਾਂਜੀ, ਕਿਉਂ ਕੰਮ ਤਾਂ ਕੋਈ ਹੈ ਹੀ ਨਹੀਂ ਜੀ।
ਕਿਵੇਂ ਕਿਵੇਂ ਆਖ ਦਿੰਦੇ ਨੇ?
ਆਖਦੇ ਤੂੰ ਨਹੀਂ ਖਾਣੀ, ਤੂੰ ਮਰ ਜਾਏਗਾ।
ਹਾਂ,
ਸਹੁੰ ਪਾ ਗਿਆ ਗੁਰਦੁਆਰੇ, ਆਖ ਮੈਂ ਖੁਰਾਕ ਖਾਣੀ ਨਹੀਂ।
ਖਾਣੀ ਨਹੀਂ, ਬੰਦ ਕਰ ਦਿੰਦੇ ਉਹ।
ਹਾਂਜੀ ਹਾਂ, ਬੰਦ ਕਰ ਦਿੰਦੇ। ਅੱਜ ਕੱਲ੍ਹ ਕੰਮ ਹੈ ਨਹੀਂ ਨਾ ਜੇ, ਫਿਰ ਕੰਮ ਖੁਰਾਕ ਵੀ ਉਸੇ ਨੂੰ ਖਾਣੀ ਚਾਹੀਦੀ ਜਿਹੜਾ ਕੰਮ ਕਰਦਾ।
ਹਾਂ, ਕੰਮ ਕਰਦਾ।
ਇਹਦਾ ਹੁਣ ਆਹ ਖਾਣ ਪੀਣ ਨਾਲ ਹੀ ਬੱਲੀਆਂ ਚੱਲੀਆਂ ਬਿਮਾਰੀਆਂ ਸਭ ਜੀ, ਪਹਿਲਾਂ ਨਹੀਂ।
ਹੁਣ ਹੀ ਇਹ ਆ ਖਾਣ ਪੀਣ ਨਾਲ ਜ਼ਿਆਦਾ।
ਪਹਿਲਾਂ ਹਰ ਇੱਕ ਛੋਟੇ ਤੋਂ ਵੱਡੇ ਤੱਕ ਜੀ ਮਿਹਨਤ ਕਰਦੇ, ਸਰੀਰ ਬਣਿਆ ਰਹਿੰਦਾ ਸੀਗਾ।
ਹੂੰ ਹੂੰ
ਤੇ ਹੁਣ ਤਾਂ ਕੰਮ ਹੀ ਹੈ ਨਹੀਂ ਜੀ, ਜੇ ਕੋਰੋਨਾ ਦਾ ਮਸ਼ੀਨਰੀ ਯੁੱਗ ਆ ਗਿਆ ਜੀ।
ਮਸ਼ੀਨਰੀ ਯੁੱਗ।
ਹਾਂ ਜੀ, ਉਹ ਘੰਟੇ ਵੀ ਜੀ ਕਰਿਆ ਜੀ।
ਭਾਈਚਾਰੇ ਦਾ ਵੀ ਫਰਕ ਲੱਗਦਾ ਬਾਬਾ ਜੀ ਤੁਹਾਨੂੰ ਪੁਰਾਣੇ ਸਮੇਂ ਤੇ ਅੱਜ ਦੇ ਵੀ? ਭਾਈਚਾਰਾ ਲੋਕਾਂ ਦਾ ਘਟ ਗਿਆ। ਅੱਜ ਕੱਲ੍ਹ ਦੇ ਮੁੰਡੇ ਤਾਂ ਮੈਨੂੰ ਲੱਗਦਾ ਬੈਠਦੇ ਨਹੀਂ ਜਿਵੇਂ ਹੁਣ ਤੁਸੀਂ ਬੈਠੇ ਹੋ।
ਹਾਂ, ਨਹੀਂ ਬੈਠਦੇ ਜੀ, ਹਾਂ ਘੱਟ ਗਿਆ ਜੀ।
ਹਾਂ, ਹੂੰ
ਅੱਜ ਕੱਲ੍ਹ ਭਾਈਚਾਰਾ ਤਾਂ ਉਹਨਾਂ ਦਾ ਨਸ਼ੇ ਵਾਲਿਆਂ ਦਾ ਇਕੱਠਾ ਹੋਇਆ, ਉਹ ਕ- ਕਰਦੇ ਆ ਨਸ਼ਾ ਤੇ ਉਹ ਇਕੱਠੇ ਹੋ ਕੇ ਬਹਿੰਦੇ ਆ।
ਹੂੰ ਸਹੀ ਗੱਲ। ਹਾਂ, ਪੰਚਾਇਤ 'ਚ ਨਹੀਂ ਬਹਿੰਦੇ ਗੇ ਉਹ।
ਐ ਪੰਚਾਇਤ 'ਚ ਬਹਿੰਦੇ ਨਹੀਂ ਉਹ। ਹਾਂ, ਕਿਉਂ ਉਹਨਾਂ ਨੂੰ ਇੱਥੇ ਚੰਗੀਆਂ ਸਹੂਲਤਾਂ ਮਿਲਦੀਆਂ, ਫਿਰ ਆਖਣਗੇ ਹਟ ਜਾ, ਇਹ ਕੰਮ ਨਹੀਂ ਕਰਦੇ।
ਹਾਂ, ਨਸ਼ੇ ਵਾਲੇ ਨੂੰ। ਹਾਂ, ਨਸ਼ਾ ਨਸ਼ੇ ਨਸ਼ੇ ਨੁਸ਼ੇ ਦਾ ਕਿੰਨਾ ਕੁ ਫਰਕ ਆ ਬਾਬਾ ਜੀ? ਉਦੋਂ ਹੁੰਦਾ ਸੀ ਕੁਛ ਇਹ?
ਨਹੀਂ, ਉਦੋਂ ਨਹੀਂ ਹੁੰਦਾ।
ਉਦੋਂ ਵੀ ਹੁੰਦੇ ਸੀ, ਉਦੋਂ ਦਾ- ਦਾਰੂ ਦੂਰੂ ਦੇ ਹੁੰਦੇ ਸੀ
ਉਹ ਤਾਂ ਕੱਲੀ ਮਾੜੀ ਮੋਟੀ
ਦਾਰੂ ਦੂਰੂ
ਜਾਂ
ਫੀਮ, ਉਹ ਵੀ ਜਿਹੜੇ ਜਿਹੜੇ ਕੰਮ ਕਰਦੇ ਸੀ ਉਹ ਖਾਂਦੇ ਸੀ, ਵੀ ਥਕਾਵਟ ਨਾ ਆਵੇ ਕੰਮ ਕੁੰਮ ਦੇ ਟਾਈਮ ਜੀ, ਉਹ ਨਹੀਂ ਖਾਂਦੇ ਸੀ, ਨਹੀਂ ਖਾਂਦੇ ਸੀ।
ਕੰਮ ਕੁਮ ਦਾ ਉਹ ਉਹ ਨਹੀਂ ਖਾਂਦੇ ਸੀ, ਫੀਮ ਖਾਂਦੇ ਸੀ।
ਤੇ ਬਾਅਦ ਚ ਜਦੋਂ ਕੰਮ ਵਾਢੀ ਵੱਢ ਕੇ ਹਟੇ, ਉਦੋਂ ਛੱਡ ਦਿੰਦੇ ਸੀ ਜੀ।
ਅੱਛਾ, ਉਹ ਛੱਡ ਦਿੰਦੇ ਸੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਦਾ ਬਾਹਲਾ ਹੀ ਫਰਕ ਹੈ, ਅੱਜ ਕੱਲ੍ਹ ਦਾਰਾਂ ਤਰ੍ਹਾਂ ਦੇ ਚੱਲੀ ਜਾਂਦੇ ਹੈ ਨਾ।
ਅੱਜ ਕੱਲ੍ਹ ਅੱਜ ਕੱਲ੍ਹ ਤਾਂ ਜ਼ਿਆਦਾ ਫਰਕ ਆ, ਤਾਂਹੀਓ ਲੋਕੀ ਸਿਹਤ ਡਾਊਨ ਹੋ ਜਾਂਦੀ ਆ।
ਹਾਂ,
ਅੱਗੇ ਜਵਾਨ ਅੱਗੇ ਸੌ ਸੌ ਸਾਲ ਦੇ ਹੁੰਦੇ ਸੀ, ਹੁਣ ਕੋਈ ਸੱਠ ਤੋਂ ਉੱਤੇ ਟੱਪਦਾ ਹੀ ਨਹੀਂ ਜਿਹੜੇ ਹੁਣ ਵਾਲੇ ਜਵਾਕ ਆ ਜੀ।
ਨਹੀਂ ਟੱਪਦਾ ਗਾ, ਨਹੀਂ ਟੱਪਦਾ, ਸਹੀ ਗੱਲ ਹੈ।
ਹਾਂ, ਖਾਣ ਪੀਣ ਦੇ ਨਾਲ ਹੀ ਆ ਨਾ ਜੀ ਇਹ।
ਖਾਣ ਪੀਣ ਦੇ ਨਾਲ ਉਹੀ ਆਪਾਂ ਦੁਕਾਨੀ ਚੀਜ਼ਾਂ ਖਾਈ ਜਾਂਦੇ ਹਾਂ ਜਦੋਂ।
ਹਾਂਜੀ ਹਾਂਜੀ ਹਾਂਜੀ
ਹੂੰ ਲੋਕਾਂ ਦਾ ਪਿਆਰ ਮੁਹੱਬਤ 'ਚ ਵੀ ਫਰਕ ਪਿਆ ਬਾਬਾ ਜੀ।
ਹਾਂ, ਤਾਂ ਤਾਂ ਹੀ ਫਰਕ ਪਿਆ ਨਾ ਜੀ।
ਹੂੰ
ਸਿਸਟਮ ਜ਼ਿਆਦਾ ਨਾ। ਅੱਗੇ ਤਾਂ ਬੋਰੀਆਂ ਬਾ ਚੱਕਦੇ ਮੱਲ ਘੁਲਦੇ ਸੀ, ਤੇ ਹੁਣ ਕਿਸੇ ਤੋਂ ਖਾਲੀ ਬੋਰੀ ਵੀ ਨਹੀਂ ਚੱਕੀ ਦੀ।
ਹਾਂ, ਨਹੀਂ ਚੱਕੀ ਦੀ, ਸਹੀ ਗੱਲ ਹੈ।
ਕਿਉਂ ਉਹਨਾਂ ਦਾ ਖੁਰਾਕ ਹੀ ਇਹੋ ਜਿਹੀ ਬਣ ਗਈ।
ਹੂੰ ਤੇ ਉਹ ਇੰਨੀਆਂ ਖੁਰਾਕਾਂ ਬਾਬਾ ਜੀ ਖਾਂਦੇ ਸੀ ਤੇ ਉਹ ਦਖਲਾ ਨਹੀਂ ਕਰਦੀਆਂ ਸੀ ਇਹਨੇ ਘਿਓ ਘੂ ਦੇ?
ਦਾਖਲਾ ਉਹਨਾਂ ਨੂੰ ਕੀ ਕਰਨਾ, ਉਹਨਾਂ ਫਿਰ ਉਹ ਜ਼ਿਆਦਾ ਕੰਮ ਕਰਦੇ ਸੀ, ਮਿਹਨਤ ਕਰਦੇ, ਮਿਹਨਤ ਕਰਦੇ ਸੀ, ਮਿਹਨਤ ਕਰਨਾ।
ਉਹ ਫਿਰ ਕੰਮ ਜ਼ਿਆਦਾ ਕਰਦੇ ਸੀ ਨਾ, ਕੰਮ ਕਰਨਾ ਹਾਜ਼ਮ ਆ ਜਾਂਦੀ ਹੈ ਜੀ। ਕੋਈ ਵੀ ਇੱਕ ਚੀਜ਼ ਖਾ ਲਈਏ ਆਪਾਂ ਤਾਕਤ ਵਾਲੀ, ਹਾਜ਼ਮ ਆ ਜਾਂਦੀ ਹੈ ਅੱਜ ਕੱਲ੍ਹ ਦੀ।
ਹਾਂ, ਅੱਜ ਕੱਲ੍ਹ ਨਹੀਂ ਹਜਮ ਹੁੰਦੀ।
ਪੁਰਾਣੇ ਸਮੇਂ ਦਾ ਤੇ ਹੁਣ ਵਾਲਾ ਤਾਂ ਫਰਕ ਫਰਕ ਹੀ ਹੈ ਜੀ ਸਾਰਾ।
ਅੱਛਾ ਜੀ, ਖੁਰਾਕਾਂ ਖਰੂਕਾਂ ਦਾ ਕੀ ਫਰਕ ਹੈ?
ਖੁਰਾਕ ਸੀਗੀ ਉਦੋਂ, ਦੁੱਧ, ਘਿਓ, ਲੱਸੀ ਮਿਲਦੀ ਸੀ।
ਹਾਂ। ਅੱਛਾ, ਹਾਂ।
ਹੁਣ ਨਾ ਦੁੱਧ ਮਿਲਦਾ, ਨਾ ਘਿਓ ਮਿਲਦਾ, ਨਾ ਲੱਸੀ।
ਅੱਛਾ ਜੀ।
ਉਹ ਤਾਂ ਡਾਕਟਰਾਂ ਨੇ ਬੰਦ ਕਰ ਛੱਡੇ ਆ।
ਉਹ ਤਾਂ ਬੰਦ ਕਰ ਦਿੰਦੇ ਆ, ਹਾਂ।
ਹਾਂ, ਉਹ ਬੰਦ ਕਰ ਦਿੰਦੇ ਆ।
ਠੀਕ ਹੈ ਜੀ।
ਤੇ ਕੰਮ ਨੂੰ ਹੁਣ ਵਾਲਾ ਫੌਜ ਹੱਥ ਹੀ ਨਹੀਂ ਲਾ ਰਿਹਾ,
ਅੱਛਾ, ਠੀਕ ਹੈ ਜੀ।
ਇਸ ਕਰਕੇ ਫਿਰ ਉਹਨਾਂ ਦੇ ਗੋਡੇ ਵੀ ਜਾਂਦੇ ਆ।
ਹਾਂ, ਤੇ ਉਦੋਂ ਬਿਮਾਰੀਆਂ ਦੇ ਇਲਾਜ ਲੂਜ ਕਿਵੇਂ ਕਰਦੇ ਸੀ ਬਾਬਾ ਜੀ?
ਤੇ ਬਾਕੀ
ਜਿਵੇਂ ਬੁਖਾਰ ਹੋ ਗਿਆ ਜਾਂ ਕੁਛ?
ਇਲਾਜ, ਬੁਖਾਰ ਹੋ ਗਿਆ ਤਾਂ ਡਲਿਆਂ ਵਾਲਾ ਵਾਹਣ, ਉੱਥੇ ਲਟ ਜਾਂਦੇ ਸੀਗੇ, ਬਸ ਉੱਥੇ ਹੀ ਲੈਂਦੇ ਸੀ।
ਹਾਂ। ਅੱਛਾ ਅੱਛਾ। ਹੋਰ ਕਿਵੇਂ, ਜੋ ਸ਼ੂਗਰ ਸ਼ਾਗਰ ਸੀ ਜਾਂ ਕੋਈ ਹੋਰ ਹੋ ਗਿਆ ਉਦੋਂ?
ਹਾਂ, ਸ਼ੂਗਰ ਵਗੈਰਾ ਤਾਂ ਹੁੰਦਾ ਹੀ ਨਹੀਂ ਸੀ, ਕਦੇ ਸੁਣਿਆ ਹੀ ਨਹੀਂ ਸੀ।
ਅੱਛਾ।
ਨਾ ਕੋਈ ਆਹ ਜਿਹੜਾ ਆਪਾਂ ਨੇ ਅਟੈਕ ਆ ਗਿਆ, ਨਾ ਕੋਈ ਇਹ ਸੁਣਿਆ ਸੀ ਕਿਸੇ ਨੂੰ।
ਹਾਂ।
ਜੇ ਕਿਸੇ ਨੂੰ ਹੋ ਵੀ ਗਿਆ ਤਾਂ ਉਦੋਂ ਕਹਿੰਦੇ ਸੀਗੇ ਵੀ ਇਹਨੂੰ ਬਈ ਬਾਹਰਲੀ ਚੀਜ਼ ਦਾ ਕਿਸੇ ਦਾ ਧੱਫਾ ਵੱਜ ਗਿਆ, ਧੱਕਾ ਹੋ ਗਿਆ ਇਹਦੇ ਨਾਲ, ਵੀ ਕੋਈ ਬਾਹਰੋਂ ਚੀਜ਼ ਕਰ ਗਈ ਕੁਛ।
ਅੱਛਾ ਅੱਛਾ। ਬਾਹਰੋਂ ਚੀਜ਼ ਆ।
ਹਾਂ, ਤੇ ਬਿਮਾਰੀ ਨਹੀਂ ਸੀ ਕੋਈ ਕੋਈ ਆਹ ਭਿਆਨਕ ਬਿਮਾਰੀਆਂ ਜਿਹੜੀਆਂ ਹੁਣ ਆ, ਕੈਂਸਰ ਵਗੈਰਾ, ਇਹ ਨਹੀਂ ਸੀਗੀਆਂ।
ਹਾਂ, ਹੋਰ ਕੋਈ ਬਿਮਾਰੀ ਬਮੂਰੀ ਨਹੀਂ ਹੁੰਦੀ ਸੀਗੀ? ਅੱਛਾ। ਦੇ ਵਿੱਚ ਧੀ ਪੁੱਤਰਾਂ 'ਚ ਕਿੰਨਾ ਕੁ?
ਹਾਂ, ਵਿਆਹਾਂ ਸ਼ਾਦੀਆਂ ਦੇ ਵਿੱਚ ਉਦੋਂ ਉਦੋਂ ਐਂ ਸੀਗਾ ਵੀ ਬੱਸਾਂ ਵੀ ਘੱਟ ਸੀਗੀਆਂ ਅਤੇ ਤੁਰ ਤਰ ਕੇ ਜੇ ਲੋਕ ਡੰਗ ਲਾਉਂਦੇ ਸੀ, ਸਾਈਕਲ 'ਤੇ ਜਾਂਦੇ ਸੀ।
ਘੱਟ ਸੀਗੀਆਂ, ਤੁਰ ਕੇ ਜਾਂਦੇ ਸੀ। ਹਾਂ।
ਹੁਣ ਕੋਈ ਬੱਚਾ ਵਹੀਕਲ ਤੋਂ ਬਿਨਾਂ ਤੁਰ ਨਹੀਂ ਰਿਹਾ, ਅੱਡੇ ਜਿੰਨੀ ਵਾਟ ਨਹੀਂ ਜਾਂਦਾ, ਮੋਟਰਸਾਈਕਲ ਆਉਂਦਾ ਅਤੇ ਇਸ ਕਰਕੇ ਬਸ ਸਿਹਤ ਦਾ ਫਰਕ ਪੈ ਜਾਂਦਾ।
ਹੂੰ, ਸਹੀ ਗੱਲ ਆ। ਹੂੰ। ਤਾਂ ਕਰਕੇ ਬਿਮਾਰੀਆਂ ਹੀ ਵੱਧ ਗਈਆਂ ਹੁਣ।
ਹਾਂ, ਬਿਮਾਰੀਆਂ ਹੀ ਵਧਣੀਆਂ ਫਿਰ।
ਹਾਂ।
ਪਹਿਲਾਂ ਪਹਿਲਾਂ ਸਬਜ਼ੀਆਂ ਹੁੰਦੀਆਂ ਸੀ, ਦੇਸੀ ਸਬਜ਼ੀਆਂ ਹੁੰਦੀਆਂ ਆਪਦੀਆਂ।
ਦੇਸੀ, ਹਾਂ।
ਹੁਣ ਸੌ ਰੁਪਏ ਦੀ ਸਬਜ਼ੀ ਲੱਗਦੀ ਆ।
ਹਾਂ।
ਪੁਰਾਣੇ ਬਜ਼ੁਰਗ ਸੌ ਰੁਪਏ 'ਚ ਵਿਆਹ ਕਰਾ ਲੈਂਦੇ ਸੀ।
ਅੱਛਾ।
ਹਾਂਜੀ ਹਾਂਜੀ, ਸੌ ਤੋਂ ਘੱਟ ਹੀ ਕਰਾ ਲੈਂਦੇ ਸੀ।
ਸਹੀ ਗੱਲ ਹੈ। ਉਹ ਸਬਜ਼ੀਆਂ ਨੇ ਬਾਬਾ ਜੀ ਜਦੋਂ ਲੈਂਦੇ ਉਹ ਡਰ ਲੱਗਦਾ ਵੀ ਪਤਾ ਨਹੀਂ ਕਿ ਟੀਕਿਆਂ ਨਾਲ ਨਾ ਪਕਾਈਆਂ ਹੋਣ।
ਖਰਚਾ ਨਹੀਂ। ਹਾਂ ਕੀ ਹਾਂ ਹਾਂ ਹਾਂਜੀ, ਇਹ ਔਰਗੈਨਿਕ ਬੀਜਣੀ ਚਾਹੀਦੀ ਹਰੇਕ ਬੰਦੇ ਨੂੰ ਘਰੇ ਇੱਕ ਜਿੰਨੀ ਕੁ ਹਾਂ ਜਿੰਨੀ ਕੁ ਇਹ ਚੀਜ਼ਾਂ ਹੈ ਨਹੀਂ ਜੀ।
ਹਾਂ। ਔਰਗੈਨਿਕ ਬੀਜਣੀ ਚਾਹੀਦੀ ਹੈ। ਉਦੋਂ ਇਹ ਚੀਜ਼ਾਂ ਨਹੀਂ ਸੀਗੀਆਂ ਹਨਾ। ਤੁਹਾਨੂੰ ਜੀ
ਸਿਹਤ ਤਾਂ ਜੀ ਆਪਣਾ ਖਾਣਾ ਪੀਣਾ ਹੀ ਐਸਾ ਹੋ ਗਿਆ, ਜਿਹੜੀ ਸਿਹਤ ਡਾਊਨ। ਹੁਣ ਕਣਕ ਲੈ ਲਓ, ਚਾਰ ਚਾਰ ਪੰਜ ਪੰਜ ਗੱਟੇ ਯੂਰੀਆ ਦੇ ਪਾਈ ਜਾਂਦੇ ਜੀ, ਅਤੇ ਫਿਰ ਉਹ ਇਸ ਹਿਸਾਬ ਨਾਲ ਫਿਰ ਉਹ ਫਿਰ ਖੈ ਜ਼ਹਿਰ ਹੀ ਬਣ ਜਾਂਦਾ ਜੀ।
ਪਾ ਦਿੰਦੇ ਆ, ਸਹੀ ਗੱਲ ਆ। ਹਾਂ, ਜ਼ਹਿਰ ਬਣ ਜਾਂਦਾ। ਹਾਂ, ਪਹਿਲਾਂ ਨਹੀਂ ਪਾਉਂਦੇ ਸੀ ਇੰਨਾ।
ਹਾਂਜੀ, ਹੁਣ ਪਹਿਲਾਂ ਨਹੀਂ ਪਾਉਂਦੇ ਸੀਗੇ ਜੀ, ਇਹ ਤੋਂ ਬਾਅਦ ਪਹਿਲਾਂ ਪਾਉਂਦੇ, ਅੱਧਾ ਕੱਟਾ ਪਾਉਂਦੇ ਸੀ।
ਹਾਂ, ਅੱਧਾ ਗੱਟਾ।
ਹਾਂ, ਉਹ ਵੀ ਬਾਅਦ 'ਚ ਪਾਉਣ ਲੱਗਿਆ ਸਾਡੇ ਵੇਖਣ 'ਚ ਜੀ।
ਹਾਂ, ਪਹਿਲਾਂ ਤਾਂ ਮੈਨੂੰ ਲੱਗਦਾ ਹੁੰਦੀਆਂ ਹੀ ਨਹੀਂ ਸੀਗੀਆਂ।
ਹਾਂ, ਪਹਿਲਾਂ ਤਾਂ ਹੁੰਦਾ ਸੀ, ਪਹਿਲਾਂ ਤਾਂ ਜੀ ਤਾਂ ਵਾਹਣ ਹੀ ਬਹੁਤ ਤਾਕਤਵਰ ਬਣਦੇ ਸੀ, ਅੱਧਾ ਬੀਜਦੇ ਸੀ, ਅੱਧਾ ਵਿਹਲਾ ਰੱਖਦੇ ਹੁੰਦੇ ਸੀ।
ਅੱਛਾ, ਵਿਹਲਾ ਕਦੋਂ ਰੱਖਦੇ ਸੀਗੇ ਉਹ?
ਹਾਂਜੀ, ਅਤੇ ਹੁਣ ਵਿਹਲਾ ਇੰਨਾ ਪਾਣੀ ਨਹੀਂ ਹੁੰਦਾ ਸੀਗਾ ਜੀ, ਪਲਦੀ ਨਹੀਂ ਸੀ ਫਸਲ ਜੀ।
ਹਾਂ, ਹੁਣ ਤਾਂ ਪਾਣੀ ਉੱਤੇ ਕੱਢ ਲਿਆ ਜੱਟਾਂ ਨੇ।
ਹਾਂਜੀ ਹਾਂਜੀ, ਹੁਣ ਤਾਂ ਪਾਣੀ ਦਾ ਵਾਧੂ ਆ ਜੀ।
ਹਾਂ।
ਹੂੰ ਹੂੰ ਹੂੰ
ਪਹਿਲਾਂ ਰੂੜੀਆਂ ਜ਼ਿਆਦਾ ਪਾਉਂਦੇ ਸੀ।
ਅੱਛਾ ਜੀ, ਰੂੜੀ ਪਾਉਂਦੇ ਸੀ।
ਰੂੜੀ ਰੂੜੀ ਛੋਲਾ, ਛੋਲੇ ਛਮਕੇ ਖਾਂਦੇ ਸੀ ਲੋਕ, ਉਹਨਾਂ ਨਾਲ ਤਗੜੇ ਸੀਗੇ, ਉਹਨਾਂ ਨਾਲ ਤਗੜੇ ਰਹਿੰਦੇ ਸੀ, ਤਾਂ ਹੀ ਬਿਮਾਰੀਆਂ ਦਾ ਲੋਕ ਰਹਿਤ ਸੀ।
ਹਾਂ। ਹਾਂ। ਹੂੰ। ਹੁਣ ਤਾਂ ਛੋਲੇ ਛੋਲੇ ਖਾਂਦੇ ਹੀ ਨਹੀਂ।
ਹਾਂ, ਹੁਣ ਕਿਸੇ ਦੇ ਪਚਦੇ ਨਹੀਂ, ਆਈ
ਹੁਣ ਹੈ ਹੀ ਨਹੀਂ ਜੀ, ਖਾਣ ਕਿੱਥੋਂ ਦੇ
ਹੈਂ।
ਨਹੀਂ ਕਿਸੇ ਛੋਲੇ, ਹੁਣ ਤਾਂ
ਹੈ ਹੀ ਨਹੀਂ ਛੋਲੇ ਜੀ। ਜੇ ਛੋਲੇ
ਹਾਂ।
ਫੇਲ ਹੀ ਆ।
ਤਾਂ ਸੌ ਰੁਪਈਏ ਕਿੱਲੋ ਆ ਜੀ,
ਹਾਂ,
ਹਾਂ, ਸਹੀ ਹੈ।
ਉਹ ਵੀ ਸਹੀ ਨਹੀਂ ਮਿਲਦੇ, ਉਹ ਵੀ ਰੇਹਾਂ ਰੂਹਾਂ ਨਾਲ ਜ਼ਿਆਦਾ ਪਾਈਆਂ ਨੇ ਖਾਦਾਂ ਜੀ, ਤੋਂ ਫਿਰ ਇਸ ਕਾਰਨ ਹੋ ਜੀ।
ਹੂੰ। ਹੁਣ ਉਹੀ ਬਦਕਾਨੀ ਚੀਜ਼ਾਂ ਖਾਂਦੇ ਆ, ਬਰਗਰ ਖਾ ਲਿਆ, ਸਮੋਸੇ ਖਾ ਲਏ, ਉਹਨਾਂ ਨੂੰ ਤਾਕਤ ਕਿੱਥੋਂ ਆਵੇ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ।
ਬੱਚੇ ਉਹਨਾਂ ਨਾਲ ਹੀ ਜ਼ਿਆਦਾ ਖੁਸ਼ ਰਹਿੰਦੇ ਆ, ਬਰਗਰਾਂ
ਹੂੰ।
ਅਤੇ ਨਾਲੇ ਇੰਨੀਆਂ ਬਿਮਾਰੀਆਂ ਲੱਗਦੀਆਂ ਉਹ ਖਾਣ ਪੀਣ ਨਾਲ ਹੀ ਜੀ।
ਨਾਲ ਹੀ।
ਖਾਣ ਪੀਣ ਨਾਲ, ਹਾਂ।
ਹਾਂਜੀ
ਜੇ ਚੰਗੀਆਂ ਚੀਜ਼ਾਂ ਖਾਣ ਤੇ ਨਾ ਘਿਓ ਦੇ ਨੇੜੇ ਜਾਂਦੇ, ਨਾ ਦੁੱਧ ਦੇ ਨੇੜੇ ਜਾਂਦੇ ਆ।
ਹੂੰ। ਹਾਂ, ਇਹਨਾਂ ਨੇ ਤਾਕਤ ਦੇਣੀ ਹੈ।
ਹਾਂ ਹਾਂ, ਉਹਨਾਂ ਨੇ ਤਾਕਤ ਦੇਣੀ ਆ।
ਹੂੰ।
ਤੇ ਛੋਲਿਆਂ ਛਾਲਿਆਂ ਨੂੰ ਤਾਂ ਊਂ ਪਸੰਦ ਹੀ ਨਹੀਂ ਕਰਦੇ ਵੀ ਇਹ।
ਦੁੱਧ ਦੁੱਧ ਘਿਓ ਵੀ ਜ਼ਹਿਰੇ ਹੀ ਹੋ ਗਏ ਬਾਬਾ ਜੀ ਹੁਣ।
ਉਹ ਜੀ ਉਹ ਵੇਖੋ ਵੇਖ ਹੀ ਆ, ਜਿਹੜਾ ਆਪਦੇ ਪੱਠਿਆਂ ਨੂੰ ਰੇਹ ਪਾਉਂਦਾ ਉਹਦੇ 'ਚ ਦੁੱਧ ਆਉਂਦਾ, ਉਹਦੇ 'ਚ ਸਾਰਾ ਕੁਝ ਮਿਲਾਵਟ ਆ।
ਹੂੰ। ਹਾਂ ਹਾਂ। ਹੂੰ।
ਜਿਹੜਾ ਨਹੀਂ ਕੋਈ ਪਾਉਂਦੇ ਉਹਦਾ ਨਹੀਂ ਆਉਂਦਾ।
ਹੂੰ। ਨਹੀਂ,
ਇਹ ਲੋਕਾਂ ਨੂੰ ਛੱਡਣਾ ਪੈਣਾ ਕੰਮ ਇਹ, ਜਦੋਂ ਹਾਂ ਖਤਮ ਹੋ ਜਾਣਗੇ।
ਛੱਡਣਾ ਪੈਣਾ, ਹਾਂ, ਨਹੀਂ ਤਾਂ ਖਤਮ ਹੋ ਜਾਂਗੇ ਆਪਾਂ।
ਹਾਂਜੀ, ਖਤਮ ਹੋ ਗਿਆ।
ਹੂੰ।
ਜਦੋਂ ਵਿੱਚ ਹੀ ਨਾ ਰਿਹਾ ਕੁਛ, ਤੰਤ ਹੀ ਨਾ ਰਿਹਾ, ਬਿਮਾਰੀਆਂ ਵੱਧ ਤੋਂ ਵੱਧ ਪੈਦਾ ਹੋਈ ਜਾਂਦੀਆਂ, ਇਹ ਇਹਦੇ ਕਾਰਨ ਹੀ ਹੋਈ ਜਾਂਦੀਆਂ।
ਹੂੰ। ਹੂੰ। ਅੱਛਾ।
ਵੈਦ ਹੁੰਦੇ ਸੀ ਉਹ ਕੋਈ ਮਾੜਾ ਮੋਟਾ ਆਹ ਵੱਢ ਕੇ ਦੇ ਦਿੰਦੇ, ਕੋਈ ਗਲੋ ਦੇਸੀ ਉਹ ਜਿਹੇ ਇਹੋ ਜਿਹੇ ਸਿਸਟਮ ਦੇ ਦਿੰਦੇ ਸੀਗੇ।
ਉਹ ਗਲੂ ਕਾਹਦੇ ਤੇ, ਕਾਹਦੇ ਵਾਸਤੇ ਹੁੰਦੀ ਸੀ ਉਹ?
ਉਹ ਅਸੀਂ ਤਾਪ ਤੂਪ ਵਾਸਤੇ ਹੁੰਦੇ ਸੀਗੇ ਵੈਸੇ, ਤੇ ਉਹ ਦੇ ਦਿੰਦੇ ਘੋਟ ਘਾਟ ਕੇ, ਤੇ ਉਹਨਾਂ ਨਾਲ ਬੁਖਾਰ ਲੈ ਜਾਂਦਾ।
ਅੱਛਾ, ਠੀਕ ਹੈ ਜੀ। ਹੂੰ।
ਉਹ ਕੜੱਤਣ ਜਿਹੀ ਹੁੰਦੀ ਜ਼ਿਆਦਾ।
ਹੂੰ। ਕੜੱਤਣ।
ਹਾਂ, ਤੇ ਜਾਂ ਜਲਾਬ ਦੇਣਾ, ਤੁੰਮਾ ਦੇ ਦੇਣਾ ਉਹਨੂੰ, ਇਹ ਉਹ ਵੀ ਜਲਾਬ ਨੂੰ ਲਾਉਣ ਵੇਲੇ ਮਤਲਬ ਕਿਸੇ ਨੂੰ ਟੱਟੀ ਟੁੱਟੀ ਰੁਕ ਗਈ ਤੇ ਉਹਨੂੰ ਫਿਰ ਉਹ ਖੋਲ੍ਹ ਦਿੰਦੇ ਸੀ, ਦੇ ਦਿੰਦੇ ਸੀਗੇ।
ਅੱਛਾ। ਅੱਛਾ, ਉਹ ਕਾਹਦੇ ਵਾਸਤੇ ਸੀ? ਹਾਂ, ਉਹ ਦੇ ਦਿੰਦੇ ਸੀ।
ਇਹ ਨਾ ਜੀ, ਅੱਜ ਕੱਲ੍ਹ ਤਾਂ ਦੂਜੀਆਂ ਅੰਗਰੇਜ਼ੀ ਦਵਾਈਆਂ ਕਰਦੇ, ਦੇਸੀ ਨੂੰ ਕੋਈ ਲੈਂਦਾ ਹੀ ਨਹੀਂ ਗਾ।
ਅੱਜ ਕੱਲ੍ਹ ਹੀ ਉਹ ਕੰਮ ਕਰਦੇ ਬਾਬਾ ਜੀ? ਅੰਗਰੇਜ਼ੀ, ਹਾਂ, ਉਹ ਸਰੀਰ ਮੰਨਦਾ ਹੀ ਨਹੀਂ ਗੇ।
ਹਾਂ, ਅੱਜ ਕੱਲ੍ਹ ਤਾਂ ਇਹ ਕੰਮ ਆ।
ਹਾਂ, ਹੋਰ ਇਦਾਂ ਦੇ ਬਾਬਾ ਜੀ ਕੋਈ ਇਲਾਜ ਲੂਜ?
ਉਹ ਖੜੀ ਗਲੋ, ਉਹ ਉਹ ਉਧਰ ਵੇਖ ਲਾ।
ਅੱਗੇ ਇਲਾਜ ਸੀਗਾ, ਜੇ ਕਿਸੇ ਨੂੰ ਤਾਪ ਚੜ੍ਹ ਜਾਣਾ ਜੀ, ਆਲੇ ਡਲਿਆ ਵਾਹਣ ਚ ਲਿਟ ਲਾ, ਉਹ ਠੀਕ ਹੋ ਜਾਂਦਾ ਜੀ।
ਹਾਂ। ਅੱਛਾ, ਠੀਕ ਹੋ ਜਾਂਦੇ ਸੀ ਉਹਦਾ?
ਇਹੋ ਜਿਹੇ ਹੁੰਦੇ ਸੀ ਦੇਸੀ ਆਪਣੇ ਲੋਕ।
ਠੀਕ ਵੀ ਹੋ ਜਾਂਦੇ ਸੀ ਡਲਿਆਂ ਵਾਹਣ ਚ ਪੈ ਗਏ।
ਹਾਂਜੀ, ਠੀਕ ਹੋ ਜਾਂਦੇ। ਹਾਂਜੀ ਹਾਂਜੀ, ਇਹੋ ਜਿਹੇ ਹੁੰਦੇ ਲੋਕ।
ਠੀਕ ਹੈ ਜੀ।
ਤੱਤਾ ਤੱਤੇ ਡਲੇ ਹੁੰਦੇ ਸੀ, ਤੱਤਾ ਤਾਪ ਹੁੰਦਾ ਸੀਗਾ, ਆਪੇ ਲੈਂਦਾ ਹੀ ਡਰਦਾ।
ਹਾਂ, ਆਪੇ ਲੈ ਜਾਂਦੇ, ਸਹੀ।